ਦੇ ਗਿਆਰਾਂ ਬਿਊਟੀ ਟਿਪਸ। ਇਹ ਟਿਪਸ ਜਾਣਨ ਤੋਂ ਬਾਅਦ ਤੁਹਾਡੀ ਸਕਿਨ ਵਿੱਚ ਬਹੁਤ ਬਦਲਾਵ ਆਵੇਗਾ। ਇਹ ਸਭ ਜਾਣਨ ਤੋਂ ਪਹਿਲਾਂ ਚੈਨਲ ਤੇ ਜੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਵੀਡੀਓ ਨੂੰ ਅੰਤ ਤੱਕ ਦੇਖੋ ਬਿਨਾਂ ਸਕਿਪ ਕੀਤੇ, ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਨੰਬਰ ਇੱਕ, ਜਦੋਂ ਵੀ ਫਾਊਂਡੇਸ਼ਨ ਲਗਾਓ, ਉਸ ਵਿੱਚ ਥੋੜ੍ਹਾ ਜਿਹਾ ਨਾਰੀਅਲ ਤੇਲ ਮਿਲਾ ਲਵੋ। ਇਸ ਨਾਲ ਮੇਕਅਪ ਟਿਕਿਆ ਰਹੇਗਾ ਅਤੇ ਚਿਹਰਾ ਗਲੋਇੰਗ ਰਹੇਗਾ। ਨੰਬਰ ਦੋ, ਆਈਬ੍ਰੋ ਦੇ ਵਾਲ ਲਿਸ਼ਕਦੇ ਰਹਿਣ, ਇਸ ਲਈ ਥੋੜ੍ਹੀ ਜਿਹੀ ਵੈਸਲੀਨ ਲਗਾ ਲਓ। ਨੰਬਰ ਤਿੰਨ, ਸਿਰ ਦੇ ਵਾਲ ਜੇਕਰ ਵਿੱਚ ਵਿੱਚ ਹਲਕੇ ਚਿੱਟੇ ਹੋ ਗਏ ਹਨ ਤਾਂ ਥੋੜ੍ਹਾ ਜਿਹਾ ਕਾਜਲ ਲਗਾ ਕੇ ਕੁਝ ਲੁੱਕ ਠੀਕ ਕਰ ਸਕਦੇ ਹੋ। ਨੰਬਰ ਚਾਰ, ਵਿਟਾਮਿਨ ਈ ਦੇ ਕੈਪਸੂਲ ਅਤੇ ਐਲੋਵੀਰਾ ਜੈਲ ਨੂੰ ਮਿਲਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਮੂੰਹ ਤੇ ਲਗਾਓ। ਇਸ ਨਾਲ ਚਿਹਰਾ ਗਲੋਇੰਗ ਹੋ ਜਾਵੇਗਾ ਅਤੇ ਦਾਗ ਧੱਬੇ ਵੀ ਖਤਮ ਹੋ ਜਾਣਗੇ। ਨੰਬਰ ਪੰਜ, ਲਿਪਸਟਿਕ ਅਤੇ ਨੇਲ ਪੋਲਿਸ਼ ਨੂੰ ਹਮੇਸ਼ਾ ਫਰਿੱਜ ਵਿੱਚ ਰੱਖੋ, ਇਸ ਨਾਲ ਇਹ ਖਰਾਬ ਨਹੀਂ ਹੁੰਦੀਆਂ। ਨੰਬਰ ਛੇ, ਕੌਫੀ ਪਾਊਡਰ ਅਤੇ ਐਲੋਵੀਰਾ ਜੈਲ ਨੂੰ ਮਿਲਾ ਕੇ ਚਿਹਰੇ ਤੇ ਲਗਾਉਣ ਨਾਲ ਚਿਹਰਾ ਖਿਲ ਉੱਠਦਾ ਹੈ। ਨੰਬਰ ਸੱਤ, ਸਰਦੀਆਂ ਵਿੱਚ ਨਾਰੀਅਲ ਦਾ ਤੇਲ ਸਕਿਨ ਉੱਪਰ ਮੋਇਸਚਰਾਈਜ਼ਰ ਦਾ ਕੰਮ ਕਰਦਾ ਹੈ। ਨੰਬਰ ਅੱਠ, ਇੱਕ ਕਟੋਰੀ ਵਿੱਚ ਦਹੀਂ ਲਓ, ਉਸ ਵਿੱਚ ਖੀਰੇ ਦਾ ਰਸ, ਟਮਾਟਰ ਦਾ ਰਸ ਅਤੇ ਵੇਸਣ ਮਿਲਾ ਕੇ ਦੋ ਮਿੰਟ ਆਪਣੇ ਚਿਹਰੇ ਤੇ ਮਾਲਿਸ਼ ਕਰੋ ਅਤੇ ਫਿਰ ਸਾਦੇ ਪਾਣੀ ਨਾਲ ਧੋ ਲਵੋ। ਇਸ ਫੇਸ ਪੈਕ ਦੇ ਨਤੀਜੇ ਦੇਖ ਕੇ ਤੁਸੀਂ ਖੁਦ ਵੀ ਹੈਰਾਨ ਰਹਿ ਜਾਓਗੇ। ਨੰਬਰ ਨੌ, ਸਰਦੀਆਂ ਵਿੱਚ ਗਲੇਸਰੀਨ ਚਿਹਰੇ ਤੇ ਲਗਾਉਣਾ ਬਿਲਕੁਲ ਵੀ ਵਧੀਆ ਹੁੰਦਾ ਹੈ। ਜੇਕਰ ਤੁਸੀਂ ਇਸ ਨੂੰ ਕਿਸੇ ਹੋਰ ਕਰੀਮ ਵਿੱਚ ਵੀ ਮਿਕਸ ਕਰ ਸਕਦੇ ਹੋ, ਨਹੀਂ ਤੇ ਇਸ ਨੂੰ ਸਿੱਧਾ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਨਾਲ ਚਿਹਰਾ ਮੁਲਾਇਮ ਹੋ ਜਾਂਦਾ ਹੈ। ਨੰਬਰ ਦਸ, ਹਰਾ ਧਨੀਆ ਅਤੇ ਹਲਦੀ ਦੋਨਾਂ ਦਾ ਪੇਸਟ ਬਣਾ ਕੇ ਚਿਹਰੇ ਤੇ ਲਗਾਉਣ ਨਾਲ ਬਲੈਕ ਹਿਲਸ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ ਗਿਆਰਾਂ, ਬਦਾਮ ਦੇ ਤੇਲ ਦੀ ਮਾਲਿਸ਼ ਆਪਣੇ ਚਿਹਰੇ ਤੇ ਰੋਜ਼ਾਨਾ ਕਰੋ। ਇਹ ਪੰਜ ਮਿੰਟ ਕਰਨੀ ਹੈ। ਇਸ ਨਾਲ ਝੁਰੜੀਆਂ ਦੀ ਸਮੱਸਿਆ ਨਹੀਂ ਆਵੇਗੀ, ਚਿਹਰਾ ਤਰੋਤਾਜ਼ਾ ਰਹੇਗਾ ਅਤੇ ਸਕਿਨ ਗਲੋਇੰਗ ਰਹੇਗੀ, ਸਦਾ ਜਵਾਨ ਰਹੋਗੇ। ਖਾਸ ਕਰਕੇ ਅੱਖਾਂ ਦੇ ਨੀਚੇ ਵਾਲੇ ਹਿੱਸੇ ਵੱਲ ਵੱਧ ਧਿਆਨ ਦੇਣਾ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ। Thank you.